ਇੰਦਰਜੀਤ ਕੌਰ ਮਾਨ, ਵਿਧਾਇਕ ਹਲਕਾ ਨਕੋਦਰ ਨੇ ਨੂਰਮਹਿਲ ਵਿਖੇ ਨਵੇਂ ਵਾਟਰ ਸਪਲਾਈ ਪਾਈਪਾਂ ਪਾਉਣ ਦਾ ਨੀਂਹ ਪੱਥਰ ਰੱਖ ਕੇ ਉਦਘਾਟਨ ਕੀਤਾ, ਜਿਸ ਦੀ ਅਨੁਮਾਨਿਤ ਲਾਗਤ ਕਰੀਬ 1.25 ਕਰੋੜ ਰੁਪਏ ਹੈ। ਇਹ ਸ਼ਹਿਰ ਦੇ ਕਈ ਇਲਾਕਿਆਂ ਵਿੱਚ ਜਿੱਥੇ ਵਾਟਰ ਸਪਲਾਈ ਨਹੀਂ ਪਾਈ ਗਈ ਸੀ, ਉਹਨਾਂ ਇਲਾਕਿਆਂ ਵਿੱਚ ਵਾਟਰ ਸਪਲਾਈ ਦੀਆਂ ਨਵੀਆਂ ਲਾਈਨਾਂ ਪਾਉਣ ਲਈ ਉਦਘਾਟਨ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਔਜਲਾ ਕਲੋਨੀ, ਵਿਸ਼ਵਕਰਮਾ ਮੰਦਿਰ ਤੋਂ ਪ੍ਰੋਫੈਸਰ ਕਲੋਨੀ ਤੱਕ, ਪੁਰਾਣੀ ਦਾਣਾ ਮੰਡੀ ਨੂਰਮਹਿਲ ਦੇ ਸਾਹਮਣੇ ਕਲੋਨੀ ਵਿੱਚ ਅਤੇ ਨੂਰਮਹਿਲ ਦੇ ਕਾਲੀਆਂ ਮੁਹੱਲੇ ਦੇ ਵਿੱਚ ਇਹ ਪੀਣ ਵਾਲੇ ਪਾਣੀ ਦੀਆਂ ਲਾਈਨਾਂ ਪਾਈਆਂ ਜਾਣੀਆਂ ਹਨ। ਇਹਨਾਂ ਨਵੀਆਂ ਪੀਣ ਵਾਲੇ ਪਾਣੀ ਦੀਆਂ ਲਾਈਨਾਂ ਪਾਉਣ ਨਾਲ ਸ਼ਹਿਰ ਵਿੱਚ ਹਜ਼ਾਰਾਂ ਲੋਕਾਂ ਨੂੰ ਪਾਣੀ ਦੀ ਸੁਵਿਧਾ ਉਹਨਾਂ ਦੇ ਘਰ ਤੱਕ ਪਹੁੰਚ ਸਕੇਗੀ। ਅੱਜ ਇੱਥੇ ਨੀਂਹ ਪੱਥਰ ਲਗਾਉਣ ਸਮੇਂ ਆਮ ਆਦਮੀ ਪਾਰਟੀ ਪ੍ਰਮੁੱਖ ਸ਼ਖਸੀਅਤਾਂ ਅਤੇ ਕੌਂਸਲਰ ਸਾਹਿਬਾਨ ਅਤੇ ਸ਼ਹਿਰ ਦੇ ਪਤਵੰਤੇ ਸੱਜਣ, ਸੀਵਰੇਜ ਬੋਰਡ ਦੇ ਐਕਸੀਅਨ, ਐਸਡੀਓ ਸੰਦੀਪ ਸ਼ਰਮਾ, ਜੇਈ ਦੀਪਕ ਖੁਰਾਨਾ ਅਤੇ ਕੌਂਸਲਰ ਨਗਰ ਕੌਂਸਲ ਨੂਰਮਹਿਲ ਤੇ ਨਗਰ ਕੌਂਸਲ ਦੇ ਅਧਿਕਾਰੀ ਮੌਕੇ ਤੇ ਹਾਜ਼ਰ ਸਨ, ਜਿਸ ਵਿੱਚ ਲਖਵੀਰ ਸਿੰਘ, ਚੇਅਰਮੈਨ ਮਾਰਕੀਟ ਕਮੇਟੀ ਨੂਰਮਹਿਲ, ਦਵਿੰਦਰ ਸੰਧੂ, ਬਲਾਕ ਪ੍ਰਧਾਨ ਨੂਰਮਹਿਲ, ਸੰਦੀਪ ਕੁਮਾਰ ਸ਼ਾਲੂ ਤੱਕਿਆਰ, ਕੋਆਰਡੀਨੇਟਰ ਨੂਰਮਹਿਲ, ਸੰਜੀਵ ਸੂਦ, ਸੁਮਨ ਰਾਣੀ, ਸੁਖਦੇਵ ਲਗਾ, ਰਕੇਸ਼ ਕੁਮਾਰ ਅਰੋੜਾ ਰਿੰਕੂ, ਪ੍ਰਮੋਦ ਕੁਮਾਰ ਸੇਖੜੀ ਪਿੰਕਾ, ਸ਼੍ਰੀਮਤੀ ਕਿਸ਼ਨਾ ਦੇਵੀ ਸੰਧੂ ਐਮਸੀ, ਸੰਦੀਪ ਬਤਰਾ, ਅਜੀਤ ਸਿੱਧਮ ਬਲਾਕ ਪ੍ਰਧਾਨ, ਨਰਿੰਦਰ ਕੌਰ ਕੋਆਰਡੀਨੇਟਰ ਨੂਰਮਹਿਲ, ਅਨਿਲ ਕੁਮਾਰ, ਪ੍ਰਦੀਪ ਨਈਅਰ, ਡਾਕਟਰ ਭੁੱਲਰ, ਬਲਬੀਰ ਚੀਮਾ, ਮੋਹਿਤ ਸੰਧੂ ਪੀਏ, ਕਿੰਦਾ ਨਾਗਰਾ ਪੀਏ ਆਦਿ ਹਾਜ਼ਰ ਸਨ।
ਬਹੁਤ ਲੰਬੀ ਕਹਿ ਲਓ ਕਿ ਸੰਘਰਸ਼ ਸੀਗਾ ਸ਼ਹਿਰ ਵਾਸੀਆਂ ਦਾ। ਬੜੀ ਨਰਕ ਦੀ ਜ਼ਿੰਦਗੀ ਆਪਾਂ ਸਾਰੇ ਜਿਉਂਦੇ ਪਏ ਹਾਂ। ਇੱਥੇ ਸਾਨੂੰ ਸਾਰਿਆਂ ਨੂੰ ਦਿਸਦਾ ਕਿ ਸ਼ਹਿਰ ਦੀ ਸਫਾਈ ਦੀ ਹਾਲਤ ਕੀ ਆ, ਜਿਹਦਾ ਕਾਰਨ ਸੀ ਕਿ ਐਸਟੀਪੀ ਤੋਂ ਰਾਈਜ਼ਿੰਗ ਮੇਨ ਨਹੀਂ ਜਾ ਰਹੀ ਸੀ। ਉਸ ਰਾਈਜ਼ਿੰਗ ਮੇਨ ਦੇ ਫੰਡਸ ਜਿਹੜੇ ਆ ਸਰਕਾਰ ਨੇ ਇਸ਼ੂ ਕਰ ਦਿੱਤੇ ਹੋਏ ਆ, ਤਕਰੀਬਨ 5.25 ਕਰੋੜ ਰੁਪਈਆ, ਔਰ ਜਿਹੜੀਆਂ ਪ੍ਰਵਾਨਗੀਆਂ ਨੇ, ਐਨਓਸੀਜ਼ ਲਈਆਂ ਜਾ ਰਹੀਆਂ। ਇੱਕ ਹਫ਼ਤੇ ਦੇ ਵਿੱਚ ਵਿੱਚ ਸਾਰੀਆਂ ਐਨਓਸੀਜ਼ ਕੰਪਲੀਟ ਹੋ ਜਾਣਗੀਆਂ। ਉਸ ਤੋਂ ਬਾਅਦ ਟੈਂਡਰ ਲੱਗੇਗਾ ਔਰ ਟੈਂਡਰ ਲੱਗ ਕੇ ਅਸੀਂ ਤਕਰੀਬਨ ਇੱਕ ਮੰਥ ਤੱਕ, ਅਸੀਂ ਇੱਕ ਮੰਥ ਤੋਂ ਡੇਢ ਮੰਥ ਦੇ ਵਿੱਚ ਵਿੱਚ ਅਸੀਂ ਰਾਈਜ਼ਿੰਗ ਮੇਨ ਦਾ ਜਿਹੜਾ ਕੰਮ ਸਟਾਰਟ ਕਰ ਦਿਆਂਗੇ। ਔਰ ਹੁਣ ਆਸ ਬੱਝ ਗਈ ਆ ਕਿ ਜੀ ਅਸੀਂ ਸ਼ਹਿਰ ਦਾ ਜਿਹੜਾ ਸੀਵਰ ਦਾ ਪਾਣੀ ਸ਼ਹਿਰ ਦੇ ਵਿੱਚ ਹੀ ਘੁੰਮ ਰਿਹਾ, ਉਹਦੇ ਤੋਂ ਸਾਨੂੰ ਜਿਹੜਾ ਉਹ ਨਿਜਾਤ ਮਿਲ ਜੂਗੀ। ਔਰ ਨਾਲ ਦੀ ਨਾਲ ਓਨੀ ਦੇਰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਇੱਥੇ ਸੁਪਰ ਸਕਸ਼ਨ ਮਸ਼ੀਨਾਂ ਅਸੀਂ ਮੰਗਵਾਈਆਂ, ਮੇਬੀ ਅੱਜ ਸ਼ਾਮ ਤੱਕ ਆ ਜਾਣ ਜਾਂ ਕੱਲ੍ਹ ਕੰਮ ਸਟਾਰਟ ਹੋ ਜਾਵੇ। ਓਨੀ ਦੇਰ ਅਸੀਂ ਜਿੰਨਾ ਸੀਵਰ ਲਾਈਨਾਂ ਨੇ ਵੱਡੀਆਂ ਛੋਟੀਆਂ, ਉਹਨਾਂ ਦੀਆਂ ਹੌਦੀਆਂ, ਉਹ ਸਾਰੀਆਂ ਕੰਪਲੀਟ ਇੱਕ ਵਾਰੀ ਪੂਰੀਆਂ ਬਰਸਾਤ ਤੋਂ ਪਹਿਲਾਂ ਉਹਨਾਂ ਦੀ ਸਫਾਈ ਹੋਣ ਜਾ ਰਹੀ ਹੈ, ਤਾਂ ਕਿ ਬਰਸਾਤ ਜਿਹੜੀ ਉਹ ਸੌਖੀ ਲੰਘ ਜਾਏ ਔਰ ਸ਼ਹਿਰ ਵਾਸੀਆਂ ਨੂੰ ਇਹਦਾ ਪੂਰਾ ਪੂਰਾ ਫਾਇਦਾ ਮਿਲੇ। ਧੰਨਵਾਦ।